ਸਰਕਾਰੀ ਤਸ਼ੱਦਦ ਦਾ ਮੁਕਾਬਲਾ ਕਰਨ ਲਈ ਭਾਨੇ ਸਿੱਧੂ ਦੇ ਹੱਕ ਚਾਹਦਾ ਹਾਂ ਨਰ ਮਾਰਨ ਵਾਸਤੇ ਪਹੁੰਚੇ ਗੁਰੂ ਰੂਪ ਖਾਲਸਾ ਜੀ ਸਭ ਤੋਂ ਪਹਿਲਾਂ ਦਾਸ ਵੱਲੋਂ ਤੇ ਜਹੰਧਾਰ ਜਗਤਾਰ ਸਿੰਘ ਹਵਾਰਾ ਵੱਲੋਂ ਬੁਲਾਈ ਫਤਿਹ ਪ੍ਰਵਾਨ ਕਰਨਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਾਨੇ ਸਿੱਧੂ ਤੇ ਜਿਸ ਤਰ੍ਹਾਂ ਦੇ ਪਰਚੇ ਸਰਕਾਰ ਨੇ ਪਾ ਕੇ ਉਹਦੇ ਕਿਰਦਾਰ ਨੂੰ ਕਦਰਾਂ ਨਸ਼ੀ ਕਰਨ ਦਿਆ ਯਤਨ ਕੀਤਾ ਉਹ ਚ ਸਰਕਾਰ ਦੀ ਸੋਚ ਦਾ ਜਨਲਾਜਾ ਨਿਕੜਿਆ ਕਿਉਂਕਿ ਉਹ ਪਾਨੇ ਸਿੱਧੂ ਜਿਹੜਾ ਕਰੋੜਾ ਰੁਪਏ ਉਹਨਾਂ ਪੀੜਤ ਪਰਿਵਾਰਾਂ ਦੇ ਵਾਪਸ ਕਰਾ ਰਿਹਾ ਸੀ ਉਹਨੂੰ 10000 ਦਾ ਇਨਜਾਮ ਲਾ ਕੇ ਉਸਤੇ ਪਰਚਾ ਦਰਜ ਕੀਤਾ ਗਿਆ ਕਿੰਨੀ ਸ਼ਰਮ ਦੀ ਗੱਲ ਆ ਸਰਕਾਰ ਵਾਸਤੇ ਇਹ ਸਰਕਾਰ ਦਾ ਜਿਹੜਾ ਸਟੇਟਸ ਹੈ ਆਟ ਬਟ ਡਾਊਨ ਆਇਆ ਬਾਈ ਯਾਰ ਸਾਰਾ ਹੋ ਜਾ ਯਾਰ ਕਿਉਂ ਲਾ ਰਿਹਾ ਬਾਈ ਯਾਰ ਮੈਿਕੋ ਬੰਦ ਹੋ ਜਾ ਸੰਦ ਬਾਈ ਛੱਡੋ ਜਗਾ ਯਾਰ ਬਾਈ ਛੱਡੋ ਜਗਾ ਬਾਈ ਸਟੇਜ ਤੋਂ ਵੀ ਖਾਲੀ ਕਰ ਦਿਓ ਹੱਥ ਲੈ ਲੈਂਦੀ ਆ ਜੀ ਹੁਣ ਦੱਸੋ ਸੰਦ ਬੰਦੋ ਭਾਨਾ ਸਿੱਧੂ ਜਿੰਦਾਬਾਦ ਭਾਨਾ ਸਿੱਧੂ ਜਿੰਦਾਬਾਦ ਜਿੰਦਾਬਾਦ ਭਾਨਾ ਸਿੱਧੂ ਜਿੰਦਾਬਾਦ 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 ਪੰਜਾਬ ਸਰਕਾਰ ਮਰਦਾਬਾ ਜੀ ਬਖਸ਼ ਜਿਸ ਤਰ੍ਹਾਂ ਦੇ ਪਰਚੇ ਪਾ ਕੇ ਸਰਕਾਰ ਨੇ ਉਸ ਨੂੰ ਇੱਕ ਇਸ ਤਰ੍ਹਾਂ ਦਾ ਕੋਸ਼ਿਸ਼ ਕੀਤੀ ਹੈ ਉਹ ਚ ਸਰਕਾਰ ਦੀ ਸੋਚ ਜਨਾਜਾਂ ਨਿਕੜਿਆ 100 ਤਾਵੋ ਜਿੱਲੀ ਵੀ ਸਰਕਾਰਾਂ ਹੁੰਨੀਆਂ ਭਾਵੇਂ 1947 ਤੋਂ ਬਣੀਆਂ ਸੈਂਟਰ ਦੀ ਸਰਕਾਰਾਂ ਜਾਂ ਸਟੇਟ ਦੀ ਸਰਕਾਰਾਂ ਜਿਹੜਾ ਵੀ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦਾ ਉਸ ਤੇ ਕੇਸ ਗੋਲੀਆਂ ਉਹਨੂੰ ਮਿਲਣੀਆਂ ਭਾਵੇਂ ਭਾਈ ਦੀਪ ਸਿੰਘੂ ਉਹਨੇ ਪੰਜਾਬ ਦੇ ਹੱਕਾਂ ਦੀ ਗੱਲ ਕਰੀ ਉਹਨੂੰ ਮਰਵਾਇਆ ਗਿਆ ਅਮਰਤਪਾਲ ਸਿੰਘ ਨੇ ਗੱਲ ਕਰੀ ਉਹਨੂੰ ਜੇਲ੍ਹ ਚ ਛੁੱਟਿਆ ਗਿਆ ਪਰਮਿੰਦਰ ਝੋਟੇ ਵਰਗੇ ਜਿਨ੍ਹਾਂ ਨੇ ਪੰਜਾਬ ਨੂੰ ਬਚਾਉਣ ਵਾਸਤੇ ਮੁਹਿੰਮ ਚਲਾਈ ਉਹਨਾਂ ਦੇ ਕੇਸ ਬਣਾਏਗੇ ਲੱਖਾਂ ਸੰਧਾਨਾ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ ਉਸਤੇ ਸਰਕਾਰ ਦੀ ਨਿਗਾਹ ਸੋ ਜਹੇਦਾਰ ਜਗਤਾਰ ਸਿੰਘ ਹਵਾਰਾ ਤੇ ਜਿਨ੍ਹਾਂ ਨੇ ਉਸ ਟਾਈਮ ਸਰਕਾਰੀ ਜ਼ੁਲਮ ਨੂੰ ਰੋਕਣ ਵਾਸਤੇ ਉਹ ਕਾਰਜ ਕੀਤਾ ਉਸਤੇ 37 ਪਰਚੇ ਸਰਕਾਰਾਂ ਵੱਲੋਂ ਪਾਏਗੇ ਜਿਹੜੇ ਅੱਜ ਵੀ ਦੋ ਕੇਸ ਉਹਨਾਂ ਦੇ ਪੈਂਡਿੰਗ ਪਏ ਆਂ ਸੋ ਇਹ ਸਰਕਾਰ ਦੀਆਂ ਨੀਤੀਆਂ ਭਗਵੰਤ ਮਾਨ ਨੂੰ ਸੋਚ ਲੈਣਾ ਚਾਹੀਦਾ ਕਿ ਇੱਕ ਸਿਆਣਿਆਂ ਦੀ ਕਹਾਵਤ ਹੈ ਕਿ ਤਪ ਕਰਕੇ ਰਾਜ ਮਿਲਦਾ ਰਾਜ ਤੋਂ ਫਿਰ ਲੜਕ ਮਿਲਦਾ ਅੱਜ ਭਗਵੰਤ ਮਾਨ ਨਰਕ ਦੇ ਰਾਹ ਤੁਰ ਪਿਆ ਉਹਨੂੰ ਸੋਚ ਲੈਣਾ ਚਾਹੀਦਾ ਸੋ ਇੱਕ ਮੈਂ ਸਰਕਾਰ ਦੀ ਜਿਹੜੀ ਕਟਲੀ ਤਾਜੀ ਕੱਟਣਾ ਉਹ ਤੁਹਾਡੇ ਧਿਆਨ ਚ ਜ਼ਰੂਰ ਲਿਆਉਣੀ ਚਾਹੁੰਨਾ ਪਟਿਆਲੇ ਦਾ ਜੋ ਕੇਸ ਪਾਇਆ ਸਦਰ ਪਟਿਆਲਾ ਥਾਣੇ ਦਾ ਪਾਣੇ ਸਿੱਧੂ ਨੂੰ ਉੱਥੇ ਰੱਖਿਆ ਮੈਂ ਪਰਸੋ ਸ਼ਾਮ ਨੂੰ 7 ਵਜੇ ਇਨਸਪੈਕਟਰ ਨੂੰ ਫੋਨ ਕਰਿਆ ਉਹਨੂੰ ਦੱਸਿਆ ਕਿ ਮੈਂ ਜ਼ਹੇਦਾਰ ਜਗਤਾਰ ਸਿੰਘ ਹਵਾਰਾ ਦਾ ਬਾਪੂ ਜੀ ਬੋਲਦਾ ਮੈਨੂੰ ਕਹਿੰਦਾ ਬਾਪੂ ਜੀ ਦੱਸੋ ਮੈਂ ਕਿਹਾ ਮੈਂ ਚਾਹਨਾ ਸਾਡਾ ਇਤਿਹਾਸ ਗਵਾਹ ਹੈ ਕਿਉਂਕਿ ਭਾਈ ਕਲਈਆਂ ਜੀ ਦੇ ਵਾਰਸਾਂ ਸੀ ਜਿਨ੍ਹਾਂ ਨੇ ਉਹਨਾਂ ਦੁਸ਼ਮਣਾਂ ਨੂੰ ਵੀ ਮੱਲਮ ਪਿੱਟੀ ਕੀਤੀ ਪਾਣੀ ਛਕਾਇਆ ਮੇਰੀ ਇੱਛਾ ਕਿ ਪਾਣੇ ਸਾਡਾ ਪੁੱਤਰ ਮੈਂ ਉਹਨੂੰ ਪ੍ਰਸਾਦਾ ਝਕਾਉਣਾ ਸੀ ਕਿਉਂ ਨਾ ਸਵੇਰੇ ਮੈਨੂੰ ਕਹਿੰਦਾ ਬਜ਼ੁਰਗੋ ਤੁਸੀਂ ਮੈਨੂੰ ਟਾਈਮ ਦਿਓ ਮੈਂ ਸਵੇਰੇ ਤੁਹਾਨੂੰ ਦੱਸਾਂਗਾ ਪਰ ਸਵੇਰੇ 7:30 ਵਜੇ ਜਦੋਂ ਮੈਂ ਦੁਬਾਰਾ ਇਨਸਪੈਕਟਰ ਨੂੰ ਫੋਨ ਲਾਇਆ ਉਹਨੇ ਉਹਦਾ ਜਵਾਬ ਸੀ ਕਿ ਤੁਹਾਡਾ ਜਿਹੜਾ ਕੰਮ ਹੈ ਉਹ ਮੇਰੇ ਧਿਆਨ 'ਚ ਹੈ ਮੈਂ ਪਹਿਲ ਦੇ ਆਧਾਰ ਤੇ ਕਰਾਂਗਾ ਪਰੰਤੂ ਉਹਦੀ ਵੀ ਮਜਬੂਰੀ ਸੀ ਮੈਂ ਕੱਲ 2 ਵਜੇ ਤੱਕ ਵੇਟ ਕਰਦਾ ਰਿਹਾ ਜੇ ਮੈਨੂੰ ਸਲੇਹਾ ਆਵੇ ਫੋਨ ਆਵੇ ਮੈਂ ਭਾਲੇ ਨੂੰ ਜਾ ਕੇ ਪ੍ਰਸ਼ਾਦਾ ਛਕਾਵਾਂ ਕਹੀ ਜੀ ਛੋਟ ਹੈ ਸਰਕਾਰਾਂ ਦੀ 100 ਘਟੀਆਂ ਸੋਚ ਉਹਦੇ ਖਿਲਾਫ ਜਿਹੜਾ ਵੀ ਕੋਈ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ ਭਾਵੇਂ ਕਿਸੇ ਪਾਰਟੀ ਨਾਲ ਸੰਬੰਧਤ ਭਾਵੇਂ ਸੁਖਪਾਲ ਖੈਰਾ ਜੀ ਬੈਠੇ ਆ ਹੋਰ ਸਾਨੂੰ ਉਹਨਾਂ ਦਾ ਡਟ ਕੇ ਸਾਥ ਦੇਣਾ ਚਾਹੀਦਾ ਇਹਨਾਂ ਨੂੰ ਵੀ ਆਪਣੇ ਆਪਸੀ ਮਰਤ ਪੇ ਭਲਾ ਕੇ ਇੱਕ ਜੁਟ ਹੋ ਕੇ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਨੀ ਚਾਹੀਦੀ ਹੈ ਜਹੇਦਾਰ ਜਗਤਾਰ ਸਿੰਘ ਹਵਾਰਾ ਦਾ ਹਮੇਸ਼ਾ ਕੌਮ ਨੂੰ ਸੁਨੇਹਾ ਪੰਜਾਬ ਨੂੰ ਸੁਨੇਹਾ ਕਿ ਤੁਸੀਂ ਇਕੱਠੇ ਹੋ ਜਦੋਂ ਤੱਕ ਤੁਸੀਂ ਇਕੱਠੇ ਨਹੀਂ ਹੁੰਦੇ ਤੁਹਾਨੂੰ ਹੱਕ ਨਹੀਂ ਮਿਲਦੇ ਅੱਜ ਤੁਸੀਂ ਪਾਲੇ ਸਿੱਧੂ ਦੇ ਹੱਕ ਵਿੱਚ ਉਹਨੂੰ ਇੱਕ ਰੁਤਬਾ ਦੇਣ ਵਾਸਤੇ ਪਹੁੰਚੇ ਅੱਜ ਤੁਸੀਂ ਸਾਰੇ ਸਰਕਾਰ ਦੀ ਨਿਗਾਹ 'ਚ ਪਾਲੇ ਸਿੱਧੂ ਐ ਸੋ ਅੰਤ ਵਿੱਚ ਆਨੀਆਂ ਸੰਗਤਾਂ ਦਾ ਧੰਨਵਾਦ ਤੇ ਜਹਦਾਰ ਜਗਤਾਰ ਸਿੰਘ ਆਵਾਰਾ ਵੱਲੋਂ ਬੁਲਾਈ ਫਤੇ ਪ੍ਰਵਾਨ ਕਰਨਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ